ਮਾਤਾ ਪਰਮਜੀਤ ਕੌਰ ਦਾ ਦੋ ਕਮਰਿਆਂ ਦਾ ਘਰ ਸੀ, ਜਿਹਦੇ ਵਿੱਚੋਂ ਹੁਣ ਇੱਕ ਕਮਰਾ ਬਚਿਆ ਆ, ਪਰ ਉਹ ਵੀ ਨਾਂ ਦਾ ਹੀ ਬਚਿਆ ਆ। ਜਿਹੜੀ ਜਗ੍ਹਾ ਖਾਲੀ ਦੇਖ ਰਹੇ ਹੋ ਤੁਸੀਂ, ਇਸ ਜਗ੍ਹਾ ਦੇ ਉੱਤੇ ਇੱਕ ਕਮਰਾ ਸੀ, ਨਾ ਉਹਦੀਆਂ ਇੱਟਾਂ ਦਾ ਪਤਾ ਤੇ ਨਾ ਉਹਦੇ ਬਾਲਿਆਂ ਦਾ। ਇਹ ਦੂਸਰਾ ਕਮਰਾ ਆ, ਸਿਰਫ ਨਾਮ ਦਾ ਹੀ ਖੜਾ, ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣਾ। ਤਰੇੜਾਂ ਦੇਖੋ ਕਿੰਨੀਆਂ ਆ ਗਈਆਂ ਨੇ ਤੇ ਜਿਹੜੀ ਨੁੱਕਰ ਦੇ ਵਿੱਚੋਂ ਰੌਸ਼ਨੀ ਦਿਸ ਰਹੀ ਹੈ, ਉਹਦੇ ਵਿੱਚ ਇੱਕ ਫੁੱਟ ਦਾ ਪਾੜ ਪਿਆ ਹੋਇਆ। ਤੇ ਬਾਹਰਲੇ ਬੰਨੇ ਇੱਧਰਲੇ ਪਾਸੇ ਰਸੋਈ ਹੈ ਤੇ ਰਸੋਈ ਦੇ ਵਿੱਚ ਕਹਿੰਦੇ ਸਾਡਾ ਵੜਨ ਨੂੰ ਜੀਅ ਨਹੀਂ ਕਰਨ ਦਿਆ। ਘਰ ਦੇ ਹਾਲਾਤ ਦੇਖ ਲਓ। ਇਹ ਜ਼ਿਲ੍ਹਾ ਅੰਮ੍ਰਿਤਸਰ ਆ, ਪਿੰਡ ਮਾਛੀਵਾਲ ਆ, ਘੋਨੇਵਾਲ ਦੇ ਨੇੜੇ, ਜਿਹੜਾ ਬਹੁਤ ਪਿੰਡ ਮਸ਼ਹੂਰ ਹੋਇਆ। ਢਾਈ ਢਾਈ ਫੁੱਟ ਗਾਰ ਚੜ੍ਹ ਗਈ ਹੈ। ਮਾਤਾ ਆਪ ਖੁਦ ਕਿਸੇ ਦੇ ਘਰਾਂ ਦੇ ਵਿੱਚ ਕੰਮ ਕਰਕੇ ਘਰ ਦਾ ਗੁਜ਼ਾਰਾ ਚਲਾਉਂਦੀ ਸੀ।
ਮਾਤਾ ਜੀ, ਕੀ ਨਾਂ ਤੁਹਾਡਾ?
ਪਰਮਜੀਤ।
ਕਿਹੜਾ ਪਿੰਡ ਹੈ ਇਹ?
ਮਾਛੀ ਵਾਲਾ।
ਤੇ ਤੁਹਾਡੇ ਘਰ ਦੇ ਵਿੱਚ ਕੀ ਕੁਝ ਪਿਆ ਸੀਗਾ ਤੇ ਕਿੰਨੇ ਕਮਰੇ ਸੀਗੇ?
ਸਾਡੇ ਦੋ ਕਮਰੇ ਸੀਗੇ ਤੇ ਆਹ ਰਸੋਈ ਹੈ, ਆਹ ਬੱਗੀ ਆ ਕੰਧ ਆ ਚਾਰ ਦੀਵਾਰੀ ਸੀ।
ਅੱਛਾ। ਹੂੰ। ਤੇ ਇਹ ਤਾਂ ਹੁਣ ਸਾਰਾ ਖਤਮ ਹੋ ਗਿਆ।
ਹਾਂਜੀ।
ਹੂੰ, ਕੀ ਕਰਦੇ ਤੁਸੀਂ?
ਅਸੀਂ ਤੇ ਅਸੀਂ ਦਿਹਾੜੀ ਧੱਪਾ ਕਰਦੇ। ਵੱਡਾ ਮੇਰਾ ਮੁੰਡਾ ਤੇ ਕੁਛ ਨਹੀਂ ਕਰਦਾ, ਇੱਕ ਡੰਗਰ ਆ ਬਸ, ਉਹਨੂੰ ਪੱਠੇ ਪੁੱਠੇ ਪਾਉਂਦਾ ਹੈ।
ਹੂੰ।
ਤੇ ਇੱਕ ਮੇਰਾ ਮੁੰਡਾ ਹੈ ਵੀ ਉਹ ਕਰਦਾ ਹੈ ਕੰਮ ਕੁਮ, ਕੋਈ ਰਾਜ ਮਿਸਤਰੀ ਦਾ ਕੰਮ ਕਰਦਾ ਹੈ।
ਹੂੰ।
ਤੇ ਉਹ ਵੀ ਦਿਹਾੜੀ ਮਿਲ ਜੇ ਤੇ ਠੀਕ ਆ, ਨਹੀਂ ਤੇ ਫਿਰ।
ਹੂੰ। ਤੇ ਇਹ ਤਾਂ ਹੁਣ ਜਿਵੇਂ ਸਾਰਾ ਹੀ ਢਹਿ ਗਿਆ ਮਕਾਨ, ਫਿਰ ਤੁਸੀਂ ਰਹਿੰਦੇ ਕਿੱਥੇ ਪਏ ਹੋ?
ਹਾਂਜੀ। ਤੇ ਭਾਜੀ ਕਿਸੇ ਦੇ ਘਰ ਵੀ ਏਦਾਂ ਸਮਾਨ ਸਮੂਨ, ਜਿੱਦਾਂ ਲੋਕਾਂ ਨੇ ਕਿਸੇ ਦੇ ਘਰਾਂ ਵਿੱਚ ਸਮਾਨ ਸਮੂਨ ਰੱਖਿਆ, ਉੱਦਾਂ ਹੀ ਵੀ ਸਮਾਨ ਰੱਖਿਆ ਕਿਸੇ ਦੇ ਘਰ ਵਿੱਚ।
ਹੂੰ। ਤੇ ਇਹ ਜੇ ਤੁਹਾਡੇ ਕੋਲ ਕਿਸੇ ਨੇ ਆਉਣਾ ਤੇ ਤੁਹਾਡਾ ਪੂਰਾ ਐਡਰੈਸ ਦੱਸ ਸਕਦੇ ਹੋ ਤੁਸੀਂ ਕੀ ਹੈ ਜੀ?
ਹਾਂਜੀ।
ਮਾਛੀ ਵਾਲਾ ਪਿੰਡ ਇਹ ਹੈ ਨਾ?
ਤੇ ਹਾਂਜੀ ਹਾਂਜੀ, ਮਾਛੀ ਵਾਲਾ।
ਤੇ ਜ਼ਿਲ੍ਹਾ ਅੰਮ੍ਰਿਤਸਰ?
ਹਾਂਜੀ।
ਤੇ ਕਿਹਦੇ ਨੇੜੇ ਆ? ਕਿਉਂਕਿ ਤੁਹਾਨੂੰ ਨੰਬਰ ਤਾਂ ਚੇਤਾ ਨਹੀਂ, ਮੋਬਾਈਲ ਨੰਬਰ ਚੇਤਾ ਤੁਹਾਨੂੰ ਮੁੰਡੇ ਦਾ ਕਿਸੇ?
ਨਹੀਂ ਨਹੀਂ, ਮੋਬਾਇਲ ਨੰਬਰ ਦਾ ਨਹੀਂ ਮੈਨੂੰ।
ਤੁਹਾਡੇ ਮੁੰਡੇ ਦਾ ਨਾਮ ਕੀ ਆ?
ਮੁੰਡੇ ਦਾ ਨਾਮ ਹੈ ਸ ਵੱਡੇ ਦਾ ਨਾਮ ਸੰਜੀਵ ਕੁਮਾਰ।
ਸੰਜੀਵ।
ਹਾਂਜੀ।
ਠੀਕ ਹੈ। ਤੇ ਕੋਈ ਨੇੜੇ ਦੱਸ ਦਿਓ ਕੋਈ ਟਿਕਾਣਾ ਜੇ ਕਿਸੇ ਨੇ ਆਉਣਾ ਤੇ।
ਹਾਂਜੀ।
ਕੋਈ ਨੇੜੇ ਟਿਕਾਣਾ ਦੱਸ ਦਿਓ ਜੇ ਆਉਣ ਮਾਛੀ ਵਾਲੇ ਪਿੰਡ ਦੇ ਵਿੱਚ।
ਤੇ ਸਾਡਾ ਬਸ ਇਹੀ ਘਰ ਆ, ਬਸ ਤੁਸੀਂ ਇੱਥੋਂ ਪੁੱਛ ਸਕਦੇ ਹੋ।
ਹਾਂ, ਠੀਕ ਹੈ।
ਹਾਂਜੀ।
ਤੇ ਨੁਕਸਾਨ ਸਾਰਾ ਹੋ ਗਿਆ ਨਾ?
ਹਾਂਜੀ।
ਅੱਛਾ, ਠੀਕ ਹੈ ਜੀ।